ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਸੋਨੂ ਕੋਲੇ ਫੇਰ ਜੀ 6 ਨਗ ਤੁਹਾਨੂੰ ਦਿਖਾ ਦਿਆਂਗੇ, ਦੋ ਸੂਈਆਂ ਸਵਾਈਆਂ ਦਿਖਾ ਦਿਆਂਗੇ, ਇੱਕ ਤੁਹਾਨੂੰ ਚੰਗੀ ਵੱਛੀ ਫਿਟਿੰਗ ਵਾਲੇ ਲੇਵੇ ਵਾਲੀ ਦਿਖਾ ਦਿਆਂਗੇ HF ਜੀ, ਤੇ ਲਾਸਟ ਤੇ ਦਿਖਾਵਾਂਗੇ ਇੱਕ ਤੁਹਾਨੂੰ ਹੋਰ ਗੱਭਣ HF ਦਿਖਾ ਦਿਆਂਗੇ, ਤਿੰਨ ਤੁਹਾਨੂੰ ਪਾਲਕ ਵੱਛੀਆਂ ਦਿਖਾ ਦਿਆਂਗੇ। ਅੱਜ ਲਿਜਾ ਕੇ ਤੁਸੀਂ ਟੀਕਾ ਭਰਾ ਸਕਦੇ ਆ ਤੇ ਇੱਕ ਗੱਭਣ ਹਨਾ, ਦੋਵਾਂ ਦੇ ਅੱਜ ਟੀਕਾ ਭਰਾ ਸਕਦੇ ਆ, ਇੱਕ ਗੱਭਣ ਹਨਾ ਬਾਈ ਸੋਨੂੰ।
ਹਾਂਜੀ ਬਾਈ, ਇੱਕ ਗੱਬਣਾ ਖੀਰੀਆਂ ਹੀ ਆ ਫਾਰਮ ਚ ਲਈ।
ਤੇ ਸ਼ੁਰੂ ਕਰਾਂਗੇ ਆਪਾਂ ਟੌਪ ਨਗੀਨੇ ਤੋਂ, ਠੀਕ ਹੈ ਜੀ। ਟੌਪ ਦੀ ਵੱਛੀ, ਫੁੱਲ ਬਰੀਡ, ਫੁੱਲ ਜਾਤ ਤੇ ਦੁੱਧ ਵੀ ਇਹੋ ਜਿਹੇ ਲੇਵੇ ਵਾਲੇ। ਅੱਜ ਕੱਲ ਜਿਹੜਾ ਜਮਾਨਾ ਚੱਲ ਪਿਆ ਨਾ, ਵੱਡੇ ਲੇਵੇ ਵਾਲੇ ਨੂੰ ਲੋਕ ਪਸੰਦ ਕਰਨੋਂ ਹਟ ਗਏ, ਫਿਟਿੰਗ ਵਾਲਾ ਲੇਵਾ ਲੈਂਦੇ ਆ।
ਸਹੀ ਗੱਲ ਆ ਵੀਰੇ। ਹਾਂਜੀ ਵੀਰੇ,
ਤੇ ਗੱਲਬਾਤ ਬਾਈ ਸੋਨੂ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਸੋਨੂ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਵੀ ਬੂਟੇ। ਵਧੀਆ ਵਧੀਆ ਭਰਾ।
ਪਹਿਲਾਂ ਤਾਂ ਨੰਬਰ ਭੁੱਲ ਗਏ ਜੀ ਆਪਾਂ।
ਨੰਬਰ ਆਪਣਾ ਬੂਟੇ ਹੈਗਾ 86990 99728,
8699099728, ਪਿੰਡ ਹਿੰਮਤਪੁਰਾ।
99700, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ।
ਓਕੇ ਜੀ। ਤੇ ਸੋਨੂੰ ਚੰਗਾ ਚੱਲੀ ਜਾਂਦਾ ਕੰਮ ਕਾਰ?
ਬਸ ਵਧੀਆ ਜੀ, ਮਹਾਰਾਜ ਬਾਬੇ ਦੀਪ ਸਿੰਘ ਦੀ ਕਿਰਪਾ ਜੀ, ਵਧੀਆ ਰਹਿੰਦਾ ਵੀ ਵਧੀਆ।
ਚੰਗਾ ਰਹਿੰਦਾ ਰਿਸਪੌਂਸ ਵੀਡੀਓ ਦਾ? ਓਕੇ ਜੀ।
ਬਾਕੀ ਬੂਟੇ ਇੱਕ ਗੱਲ ਹੋਰ ਆ ਗਈ ਵੀ ਚੀਜ਼ ਦਾ ਰਹਿੰਦਾ ਹਨਾ, ਚੀਜ਼ ਦਾ ਵੀ ਜਦੋਂ ਆਪਾਂ ਸਹੀ ਚੀਜ਼ ਸਹੀ ਭਾਅ 'ਚ ਮਿਲਦੀ ਆ।
ਚੀਜ਼ ਦਾ ਰਹਿੰਦਾ। ਓਕੇ ਓਕੇ ਓਕੇ, ਸਹੀ ਭਾਅ ਮਿਲਦੀ ਆ, ਕਿਉਂਕਿ ਅਗਲੇ ਨੇ ਮਾਰਕੀਟ ਘੁੰਮਣੀ ਆ, ਘੁੰਮਣੀ ਕਿੱਥੇ ਆ?
ਹਾਂ, ਉਹ ਮਾਰਕੀਟ ਘੁੰਮਣੀ ਆ ਅੰਦਰ ਬਹਿ ਕੇ।
ਅੰਦਰ ਬਹਿ ਕੇ। ਅੱਜ ਕੱਲ੍ਹ ਤਾਂ ਬਸ
ਸਹੀ ਗੱਲ ਇਹੀ ਬਈ, ਹੁਣ ਫੋਨ ਦੇ ਪਸ਼ੂ ਦੇਖਣ ਦੀ ਕੋਈ ਲੋੜ ਹੀ ਨਹੀਂ ਪੈਂਦੀ, ਫੋਨ ਵਾਲਾ ਖੋਲਦਾ ਉੱਤੇ 10-12 ਵੀਡੀਓ ਆਈਆਂ ਪਈਆਂ ਹੁੰਦੀਆਂ।
ਫੋਨ ਤੇ। ਤਾਂ ਹੀ ਤਾਂ ਆਪਾਂ ਕਹਿ ਤਾ ਜਿਹੜੀ ਚ ਮੰਦਾ ਲੱਗਿਆ ਉਹ ਚ ਅਗਲੇ ਨੇ ਵੀ ਆਪਦੇ ਦੋ ਪੈਸਿਆਂ ਦਾ ਸੋਚਣਾ, ਕਿਉਂਕਿ ਪੈਸਾ ਕਿਸੇ ਕੋਲੇ ਹੈ ਨਹੀਂ ਵਾਧੂ।
ਸਹੀ ਗੱਲ ਹੈ। ਹਾਂ ਹਾਂ ਬਈ,
ਤੇ ਅੱਜ ਆਪਾਂ ਦਿਖਾਉਣੇ ਆ ਨਗ 6।
ਅੱਜ ਆਪਣੇ ਕੋਲੇ ਮੰਨ ਕੇ ਚੱਲ ਬੂਟੇ ਤਿੰਨ ਬੱਸੀਆਂ ਤਾਂ ਫਾਰਮ ਚੋਂ ਲਈਆਂ ਰਿਕਾਰਡ ਸਮੇਤ। ਇੱਕ ਤਾਂ ਗੱਬਣ ਆ ਗਈ, ਖੀਰੀਆਂ ਹੀ ਤਿੰਨੇ, ਇੱਕ ਗੱਬਣ ਬੈੜ, ਇੱਕ ਡੱਬੀ ਤਾਜੀ ਸੂਈ ਤੇ ਇੱਕ ਆ ਜਰਸੀ ਦੋ ਦੰਦ ਬੱਚਾ ਸੂਈ ਵੀ ਤਾਜੀ।
ਓਕੇ ਜੀ, ਓਕੇ ਜੀ। ਪਹਿਲੇ ਨੰਬਰ ਤੇ ਆਪਾਂ ਇਹਦੇ ਬਾਰੇ ਵੀਰ ਗੱਲ ਕਰ ਲਈਏ। ਨਗੀਨਾ ਤਾਂ ਹੈਗਾ ਟੌਪ ਦੀ ਆ ਪੂਰੀ, ਇਹਦੇ ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਦੱਸਣ ਦੀ ਲੋੜ ਹੀ ਨਹੀਂ ਬਈ ਬੂਟੇ। ਹਾਂ ਸਹੀ ਗੱਲ।
ਮਗਰ ਆ ਗਿਆ ਬੱਚਾ ਜੀ, ਟੀਕਾ ਕਿਸੇ ਨੇ ਇਹ ਵੀ ਪੂਰਾ ਚੰਗਾ ਲਵਾਇਆ ਸੀ ਨਾ।
ਹਾਂ ਚੰਗੀ ਭਰਾ ਵੈਸੀ ਬਈ ਯਾਰ,
ਓਕੇ, ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਨੇ ਬੋਦੀ ਬਾਦੀ ਦਿਖਾ ਦਈਏ ਯਾਰ ਪਹਿਲਾਂ, ਦੇਖ ਹਨਾ।
ਬਹੁਤ ਚੰਗਾ ਫੇਸ ਆ ਬੂਟੇ ਲੈ ਬਈ, ਜਿੰਨੀ ਗੱਲ ਕਰੀਏ ਉਨੀ ਥੋੜੀ ਆ ਬਈ ਹਨਾ।
ਓਕੇ ਯਾਰ ਹਨਾ, ਓਨੀ ਥੋੜੀ ਆ। ਤੇ ਬਾਈ ਕਦੋਂ ਸੂਈ ਆ?
ਇਹਨੂੰ ਬੂਟੇ ਸੂਈ ਨੂੰ ਅੱਜ ਹੋ ਗਏ 7-8 ਦਿਨ ਬਈ।
7 ਤੋਂ 8 ਦਿਨ ਸੂਈ ਨੂੰ ਹੋ ਗਏ।
ਹਾਂ 8 ਦਿਨ ਹੋ ਗਏ ਆ, ਬਸ ਮੈਲਾ ਜਿਹਾ ਮਾਰਨਾ ਸ਼ੁਰੂ ਕਰਤਾ ਨੇ।
ਓਕੇ ਜੀ, ਆ ਦੇਖੋ
ਹੁਣ ਬਈ ਇਹਦੇ ਥੱਲੇ ਐਵੇਂ ਕਹਿ ਦਈਏ ਬੂਟੇ ਦੁੱਧ ਦਊਗੀ 18 ਕਿਲੋ 20 ਕਿਲੋ ਦੁੱਧ ਹੁੰਦਾ ਸੇਵਾ ਦਾ, ਪਹਿਲਾ ਸੂਆ ਸੂਈ ਆ।
ਇਸ ਟਾਈਮ ਕਿੰਨਾ ਬਾਈ?
ਹੁਣ ਬਈ ਇਹਦੇ ਥੱਲੇ 11-12 ਕਿਲੋ ਦੁੱਧ ਰੈਡੀ ਆ।
ਓਕੇ, 11-12 ਕਿਲੋ ਦੁੱਧ ਰੈਡੀ।
ਠੀਕ ਆ ਨਾ, ਆਪਾਂ ਦੁੱਧ ਹੀ ਕਹਿਣਾ, ਬੋਲਾ ਬੂਲਾ ਤਾਂ ਕੁਛ ਨਹੀਂ ਕਹਿਣਾ।
ਓਕੇ ਜੀ।
ਹਾਂ ਬਈ,
ਤੇ ਬਾਕੀ ਦੀ ਗੱਲ ਯਾਰ ਕੱਦ ਕਰਦੇ, ਮੂੰਹੋਂ ਕਿਵੇਂ ਬਾਈ ਇਹ?
ਮੂੰਹੋਂ ਓਰੀਜਨਲ ਦੋ ਦੰਦ ਆ ਬੂਟੇ,
ਓਕੇ, ਦੋ ਦਿਨ ਖੋਲੋ ਜਿਹਨੂੰ ਤੋਰਾ ਕਰਾ ਕੇ ਚੈੱਕ, ਬਾਕੀ ਇਹਨੇ ਦੁੱਧ ਦੇਣਾ। ਤੇ ਬਾਕੀ ਦੀ ਗੱਲ ਜਮਾ ਜਮਾ ਵੀਰੇ।
ਬਾਕੀ ਦੇ ਬੂਟੇ ਓਰੀਜਨਲ ਅਸਲ ਜਰਸੀ ਆ ਪੰਜਾਬ ਵਾਲੀ, ਕਹਿਣ ਵਾਲੀ ਗੱਲ ਨਹੀਂ।
ਆਹ ਦੇਖੋ ਜੀ, ਇਸ ਦੀ ਕੁਆਲਿਟੀ ਇੱਕ ਨੰਬਰ ਆ। ਆਹ ਦੇਖੋ ਜੀ। ਤੇ ਲਾਟਣ ਨੂੰ ਜਾਗਦੀ ਆ ਨਾ ਤੁਹਾਨੂੰ। ਤੇ ਦੁਪਹਿਰ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਆ।
ਮੈਂ ਕਿਹਾ ਵੀ ਦੱਸ ਲੈ
ਤੁਹਾਨੂੰ ਸਵੇਰੇ ਕਿੰਨੇ ਵਜੇ ਦੀ ਚਵਾਈ ਆ ਬਾਈ ਇਹਦੀ?
ਸਵੇਰੇ ਦਾ ਭਰਾਵਾ ਐਵੇਂ ਕਹਦੇ ਯਾਰ 7 ਵਜੇ ਉੱਠਦੇ ਆ, ਲੇਟ ਹੀ ਉੱਠਿਆ ਜਾਂਦਾ ਬਈ।
ਓਕੇ ਓਕੇ ਓਕੇ, ਠੀਕ ਹੈ ਜੀ। ਆਹ ਦੇਖੋ ਫੇਸ ਦੀ ਕੁਆਲਿਟੀ ਕਰੋ ਚੈੱਕ, ਇੱਕ ਨੰਬਰ।
ਆਹ ਵੇਖੋ, ਮੈਂ ਕਹਿੰਦਾ ਯਾਰ ਜਿੰਨੀ ਸਿਫਤ ਕਰ ਦਈਏ ਉਨੀ ਥੋੜੀ ਆ।
ਬਾਈ ਜਿੰਨੀ ਸਿਫਤ ਕਰੇਗਾ ਬੂਟੇ ਉਨੀ ਥੋੜੀ ਆ, ਬਾਕੀ ਸੀਲ ਠੰਡੀ ਲੈ, ਕੋਈ ਚੱਕਰ ਨੀ, ਜਿੱਧਰ ਵੀ ਮਰਜ਼ੀ ਰਹੇ ਬਾਈ।
ਹੂੰ, ਓਕੇ ਜੀ, ਜਮ।
ਬਾਕੀ ਆ ਨੇੜ ਤੋਂ ਫਿਰ ਦਿਖਾ ਦੇ ਲੈ, ਲੇਵਾ ਦੇਖ, ਐਵੇਂ ਕਹਿ ਦਈਏ ਬਾਹਲਾ ਵੱਡਾ ਕਰ ਦਈਏ, ਫਿਟਿੰਗ ਵਾਲਾ ਲੇਵਾ ਰੱਖੋ ਬਈ। ਲੈ
ਫਿਟਿੰਗ ਵਾਲਾ ਰੱਖੂਗੀ ਤੇ ਬਾਕੀ ਦਾ ਹੱਥ ਨੂੰ ਬਾਲ ਢਿੱਲਾਂ ਕੱਢ ਵੀ ਲੈਣਗੇ।
ਬਾਈ ਬੂਟਾ ਕੱਢ ਲੈਣੇਗਾ ਬਾਈ, ਬਾਕੀ ਨਾ ਸੇਵਾ ਦੇ ਸਿਰ ਤੇ ਆ ਬੂਟੇ।
ਓਕੇ, ਲੈ ਚਲੋ ਜੀ। ਤੇ ਫਿਟਿੰਗ ਵਾਲਾ ਲੇਵਾ, ਮੂੰਹੋਂ ਦੋ ਦੰਦ, ਚੰਗੀ ਕੱਦ ਕਾਠ ਦੀ। ਜੇ ਤੁਸੀਂ ਆਓਗੇ ਕੋਲੇ, ਐ ਨਹੀਂ ਵੀ ਤੁਸੀਂ ਕਹੋਗੇ ਬਾਈ ਆ ਕੀ ਦਿਖਾਤਾ, ਕੱਦ ਛੋਟਾ ਸੀ ਹਨਾ, ਉਹ ਚੱਕਰ ਨਹੀਂ ਹੈਗਾ।
ਨਹੀਂ ਨਹੀਂ ਬਾਈ, ਬਾਕੀ ਬੂਟੇ ਹੁਣ ਤੈਨੂੰ ਇੰਨਾ ਟਾਈਮ ਹੋ ਗਿਆ ਮੇਰੇ ਕੋਲੇ ਆਉਂਦੇ ਨੂੰ, ਅੱਜ ਤਾਈਂ ਆਪਣਾ ਕਦੇ ਮਹਾਰਾਜ ਦੀ ਕਿਰਪਾ ਨਾਲ ਜਿਹਾ ਕੰਮ ਹੋਇਆ ਨਹੀਂ, ਨਾ ਹੀ ਆਪਾਂ ਉਹ ਜਿਹਾ ਡੰਗਰ ਲੱਗੇ।
ਤੇ ਹਾਂਜੀ ਬਾਈ ਜੀ, ਤੇ ਕਿੰਨੇ ਪੈਸੇ ਬਾਈ ਇਹਦੇ?
ਇਹਦਾ ਫੋਨ ਤੇ ਹੀ ਕਰ ਲਾਂਗੇ ਮੁੱਲ ਬੂਟੇ, ਜੈ ਜੀ ਹੋਊ।
ਓਕੇ, ਕੱਲੀ ਦਾ। ਓਕੇ ਜੀ। ਤੇ ਹੁਣ ਵੀਰੇ ਜਰਸੀ ਬੱਚੀ ਜਿਹੜੀ ਦੇਖੀ ਜਾਂਦੇ ਆ, ਇੱਕ
ਇਹ ਫਾਰਮ 'ਚ ਹੀ ਲਈ ਹੈ ਬੂਟੇ ਦੀ ਉਮਰ ਹੈਗੀ ਹੈ ਬਾਈ 13 ਮਹੀਨਿਆਂ ਦੀ।
13 ਮਹੀਨਿਆਂ ਦੀ
ਹਾਂ, ਦੰਦੋਂ ਕੱਚੀ ਖੀਰੀ ਆ ਹਜੇ, ਉਹ ਗਰੰਟੀ ਹੈ ਵੀਰੇ।
ਕੱਚੀ ਖੀਰੀ, ਉਹ ਗਾਰੰਟੀ ਆ। ਤੇ ਥਣਾ ਚਾਰਾਂ ਦੀ ਗਾਰੰਟੀ ਆ।
ਥਣ ਚਾਰ ਆ ਬਈ, ਦਿਖਾ ਵੀ ਦੇ ਬਾਕੀ ਨੇੜ ਤੋਂ ਲੈ, ਕੋਈ ਚੱਕਰ ਨਹੀਂ, ਖੁੱਲੀਆਂ ਆਈਆਂ ਵਾ ਥੋੜ੍ਹੀਆਂ ਜਿਹੀਆਂ ਨਾ, ਖੋਲ ਦਿੰਦੇ ਆ ਬਈ, ਕੋਈ ਗੱਲ ਨਹੀਂ।
ਆਹ ਦੇਖੋ ਝੋਲੀ ਝਾਲੀ ਬੜੀ ਹੈ ਨਾ। ਓਕੇ, ਖੋਲੋਗੇ ਕਿ ਨਹੀਂ? ਖੋਲ ਦੇ, ਖੋਲ ਦੇ, ਥੋੜੀਆਂ ਭੱਜਣੀਆਂ ਜ਼ਰੂਰ ਖੁੱਲੀਆਂ ਬਾਈ ਨੇ, ਕਿਉਂਕਿ ਲਾਟ 'ਚ ਹੀ ਲੈ ਲੈਂਦਾ ਹੁੰਦਾ ਬਾਈ ਫਾਰਮ ਚੋਂ।
ਹਾਂ ਵੀਰੇ
ਆਹ ਦੇਖੋ ਜੀ।
ਲੈ ਵੀ। ਬਾਕੀ ਫਾਰਮ ਦੀ ਵੀਡੀਓ ਸਾਰੀ ਬਣਾਈ ਵੀ ਆਪਣੀ, ਐ ਨਹੀਂ ਵੀ ਕਹਿ ਦੇਣ ਜਿਹੜੀ ਫਾਰਮ ਚ ਲਈ ਆ ਫਾਰਮ ਆਈਡੀ ਘਰ ਵਾਲੀ ਉਹ ਘਰ ਵਾਲੀ ਉਹ ਅੱਜ ਲੈ ਸਕਦੀ ਆ ਬਈ।
ਓਕੇ ਜੀ, ਅੱਜ ਟੀਕਾ ਲੈ ਲੂਗੇ ਤਾਂ।
ਇਹਨੇ ਹੀਟ ਹਜੇ ਕੱਢਣੀ ਆ, ਉਹ ਦੂਜੀ ਜਿਹੜੀ ਬਲੈਕ ਬੱਸੀ ਉਹਨੇ ਕੱਢਿਆ ਨਹੀਂ ਉਹ ਜਰਸੀ ਵੀਰੇ ਸਾਰੇ ਦੱਸੂ ਸੀਮਨ ਕਾਰਡ ਕਿਹੜੇ ਦੀ ਆ।
ਉਹ ਵੀ ਜਰਸੀ ਜੀ ਆ ਗਈ ਨਾ ਬਲੈਕ। ਓਕੇ ਜੀ, ਜੈਗ ਦੀ।
ਇਹ ਤਾਂ ਆ ਗਈ ਬਈ ਜਿੱਗ ਦੀ, ਇਹ ਜਿੱਗ ਦੀ ਬੱਸੀ ਆ ਗਈ।
ਓਕੇ ਜੀ।
ਲੈ ਫੇਸਬੁੱਕ ਦਿਖਾ ਦੇ, ਕੱਦ ਕੁੱਦ ਫੁੱਲ, ਜਿੱਦੇ ਬੈੜ ਬਣ ਗਈ ਉਹਤੇ ਕੋਈ ਮੁੱਲ ਕੋਈ ਨਹੀਂ ਹੋਣਾ ਇਹਦਾ।
ਆਹ ਦੇਖੋ ਜੀ। ਤੇ ਇਹਦੇ ਕਿੰਨੇ ਪੈਸੇ ਬਾਈ?
ਇਹਦਾ ਬਸ ਬੂਟੇ ਲੈਣ ਦੇਣ ਜਿਹੜਾ ਮੁੱਲ ਹੀ ਰੱਖਣਾ, 35,000 ਚ ਛੋਟ ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜੂ। ਓਕੇ ਜੀ, ਲੈ ਚੱਲੋ ਜੀ, ਜਮਾ ਜਾਇਜ਼ ਰੇਟ ਹੈਗਾ। ਬਾਕੀ ਦਾ ਅੱਜ ਟੀਕਾ ਲਵਾਉਣ ਵਾਲੀ ਬਾਹਲਾ ਚਿਰ ਤੁਹਾਨੂੰ ਪਰੇਸ਼ਾਨੀ ਹੀ ਨਹੀਂ ਦਿੰਦੀ ਹਨਾ।
ਨਹੀਂ ਨਹੀਂ ਬਈ, ਆਏ ਆ ਬੂਟੇ ਜਦੋਂ ਤਿਆਰ ਹੋ ਗਏ ਤੇ ਕੋਈ ਮੁੱਲ ਨਹੀਂ ਇਹਦਾ ਬਈ।
ਬੰਨੋ ਜੀ, ਮੁੱਲ ਨਹੀਂ, ਸਹੀ ਗੱਲ ਆ। ਚੰਗੀ ਵੱਡੀ ਪੰਜਾਬ ਵਾਲੀ ਜਰਸੀ ਤਿਆਰ ਹੋਣੀ ਆ ਇਹ। ਤੇ ਹੁਣ ਆਪਾਂ ਤੁਹਾਨੂੰ ਬਲੈਕ ਕਲਰ ਦੇ ਵਿੱਚ ਜਰਸੀ ਦਿਖਾਵਾਂ, ਫੇਸ ਦਿਖਾਵਾਂਗੇ, ਫੁੱਲ ਬਰੀਡ ਚ ਦਿਖਾਵਾਂਗੇ, ਚੰਗੇ ਫੇਸ ਦੀ। ਹੀਟ ਇਹਦੀ ਕੱਢੀ ਵੀ ਆ ਹਨਾ।
ਇਹ ਬਈ ਹੀਟ ਨਾ ਰਾਤ ਕੱਢੇ ਬੂਟੇ, ਤਾਰਾਂ ਦੇਈ ਜਾਂਦੀ ਹੈ ਬੱਸੀ, ਮੂੰਹੋਂ ਬਈ ਖੀਰੀ ਹੈ।
ਓਕੇ ਜੀ। ਤੇ ਮੂੰਹੋਂ ਬਾਈ ਕਿਵੇਂ ਆ? ਤੇ ਝੋਲੀ ਝਾਲੀ ਯਾਰ ਹਨਾ।
ਝੋਲੀ ਦਾ ਮੈਂ ਕਹਿੰਦਾ ਬਈ ਦੱਸਣ ਦੀ ਲੋੜ ਹੀ ਨਹੀਂ ਬੂਟੇ। ਲੈ ਇਹਦੀ ਮਾਂ ਨੇ ਦੁੱਧ ਦਿੱਤਾ 34-35 ਲੀਟਰ ਬਈ। ਲੈ ਇਹ ਤਾਂ ਹੁਣ ਆਪਾਂ
ਓਕੇ ਜੀ, ਇਧਰ ਨੂੰ ਕਰੋ ਮੈਂ। ਓਕੇ, ਜੇ ਆਪਾਂ ਇਹਦਾ ਲੇਵਾ ਜਿਹਾ ਦੇਖ ਕੇ ਕਹਿ ਦਈਏ ਨਾ ਵੀ ਇਹ ਗੱਭਣ ਆ 3 ਮਹੀਨੇ, ਤਾਂ ਵੀ ਬੰਦਾ ਮੰਨ ਸਕਦਾ।
ਇਹਦਾ ਬਈ ਯਾਰ ਗੱਬਣ ਕਹਿ ਕੇ ਅਗਲਾ ਲਊਗਾ ਹਨਾ। ਆ ਲੇਵਾ ਨੇੜ ਤੋਂ ਫਿਰ ਚੈੱਕ ਕਰੋ, ਡਰਦੀ ਹੈ ਨਾ, ਖੁੱਲੀ ਆਈ ਕਰਕੇ।
ਆਹ ਦੇਖੋ ਜੀ।
ਲੈ ਆ ਦਿਖਾ ਦੇ ਲੇਵਾ ਨੇੜ ਤੋਂ, ਲੈ ਬਈ ਜਿਵੇਂ ਪੰਜਾਂ ਮਹੀਨੇ ਦੀ ਗੱਭਣ ਦੇ ਲੇਵਾ ਬਹੁਤ।
ਯਾਰ ਬਹੁਤ ਜ਼ਿਆਦੇ ਹਨਾ।
ਬਾਕੀ ਬਈ ਜਿਹੜੀ ਜਾਤ ਕੁਆਲਿਟੀ ਹੁੰਦੀ ਬੂਟੇ ਹਨਾ, ਉਹਨੇ ਲੇਵਾ ਬਣਾਉਣਾ ਬਈ।
ਖੋਲੋ ਖੋਲੋ, ਅੱਜ ਟੀਕਾ ਭਰਾ ਸਕਦੇ ਆ ਲਿਜਾ ਕੇ, ਹੀਟ ਕੱਢੀ ਵੀ ਆ।
ਮੈਂ ਕਿਹਾ ਬਈ ਵਧੀਆ ਰੁੱਤਾ ਬੂਟੇ, ਬਾਕੀ ਗੱਭਣ ਵੀ ਰਹਿ ਜੂ ਬੱਸੀ ਚੰਗੀ।
ਆਹ ਦੇ ਇੱਥੋਂ ਪਤਾ ਲੱਗਦਾ ਵੀ ਰੱਸੇ ਇਹਨਾਂ ਦੇ ਪਾਏ ਵੇ ਨਹੀਂ ਪਹਿਲਾਂ।
ਨਹੀਂ ਨਹੀਂ ਤੁਰਦੀਆਂ ਨਹੀਂ ਬਈ। ਆਇਆ
ਆਹ ਦੇਖੋ ਜੀ, ਸੋਨੂੰ ਇਹਦੇ ਕਿੰਨੇ
ਬਾਕੀ ਸਮੀ ਪਲੀ ਜਿੰਦ ਜਾਨ ਪੂਰੀ ਫੁੱਲ ਆ,
ਆਹ ਦੇਖੋ ਝੋਲੀ ਕਰੋ ਚੈੱਕ ਤੇ ਕਿੰਨੇ ਵਾਲ ਪਾਇਆ ਤੇ ਮੂੰਹੋਂ ਖੀਰੀ।
ਮੂੰਹੋਂ ਖੀਰੀ ਬਈ
ਮੋੜ ਲਿਆ ਬਸ ਬਾਈ, ਕੋਈ ਨਹੀਂ, ਮੋੜ ਲਿਆ ਥੋੜਾ ਜਿਹਾ ਧਲਿਆਰੇ ਦਾ ਮੰਨਣਗੀਆਂ, ਹੋਰ ਕੋਈ ਚੱਕਰ ਨਹੀਂ।
ਲੈ ਨਾ। ਹਾਂ ਹਾਂ ਆ ਲੇਵਾ ਦੇਖ ਲੈ ਬਈ, ਲੈ ਬੂਟੇ ਫੇਰ ਦਿਖਾ ਦੇਣਾ।
ਝੋਲੀ ਦੇਖੋ ਜਿਵੇਂ ਗੱਭਣ ਹੁੰਦੀ ਆ ਦੇ।
ਲੈ ਲੈ ਆ ਦੇਖੋ, ਅਗਲਾ ਕਹਿੰਦਾ ਜੀਪਾ ਹੁੰਦਾ।
ਲੈ ਯਾਰ ਹਨਾ, ਉਹ ਯਾਰ ਕਮਾਲ ਆ ਹਨਾ ਆਹ ਤਾਂ।
ਹਾਂ
ਇਹਨਾਂ ਨੇ ਦੁੱਧ ਦੇਣਾ ਹਨਾ ਗਾ।
ਇਹ ਬਈ ਦੁੱਧ ਵਾਲੀਆਂ ਬੱਸੀਆਂ ਦੇ ਇਹਨਾਂ ਦਾ ਕਿਸੇ ਦਿਨ
ਇਹਦੇ ਕਿੰਨੇ ਪੈਸੇ ਆ ਬਈ ਤੁਹਾਨੂੰ?
ਇਹਦਾ ਬੂਟੇ ਮੁੱਲ ਕਰਾਉਣ ਜਿੰਨਾ ਮਰਜ਼ੀ ਕਰਾ ਲਾ, 34 ਕਰਾ ਲਾ, 35 ਵਾ ਲੈਣ ਦੇਣ ਜਾਂ 32,000 ਦੀ ਦੇ ਦੇ।
ਆਹ ਦੇਖ ਯਾਰ ਹਨਾ, ਝੋਲੀ ਦੇਖ, ਬਾਲ ਵੇਖ ਨਾ ਹੁਣੇ।
ਆਹ ਹੀਟ ਵੀ ਦਿਖਾ ਦੇ ਵੀ ਤਾਰਾਂ ਲੈ ਦੀ ਉੱਥੋਂ ਲਾ।
ਓਕੇ ਜੀ ਓਕੇ। ਤੇ ਹੁਣ ਬਾਈ ਗੱਲ ਕਰ ਲਈਏ ਆਪਾਂ 4 ਨੰਬਰ ਵੱਛੀ, ਕਿੰਨੇ ਚਿਰ ਦੀ ਚੈੱਕ ਪਾਸ ਆ ਇਹ?
ਇਹ ਸੱਚ ਬਈ ਵਰਲਡ ਵਾਈਡ ਦੀ ਹੈ, ਦੱਸਣਾ ਭੁੱਲ ਗਿਆ।
ਵਰਲਡ ਵਾਈਡ ਦੀ ਜਰਸੀ।
ਵਾਈਟ ਹਾਊਸ ਦੀ। ਹਾਂ ਹਾਂ ਹਾਂ, ਇਹਦਾ ਬਾਹਲੇ ਵੀਰ ਤਾਂ ਜਾਣਦੇ ਹੋਣੇ, ਜਿਹੜਾ ਇਹ ਸੀਮਨ ਸੀਗਾ ਨਾ, ਇਹ ਆਪਣੇ ਆਇਆ ਸੀਗਾ, ਇਹ ਥੋੜਾ ਚਿਰ ਹੀ ਚੱਲਿਆ ਸੀ ਬਈ।
ਓਕੇ ਜੀ। ਤੇ
ਉਦੋਂ ਬਾਅਦ ਚ ਆਪਣੇ ਜਿਵੇਂ 50 062 ਆ ਗਏ, ਜੱਗ ਆ ਗਏ।
ਥੋੜਾ ਚਿਰ ਹੋਰ ਚੱਲ ਪਏ।
ਹਾਂ ਹੋਰ ਆ ਗਏ।
ਓਕੇ ਓਕੇ। ਤੇ ਹੁਣ ਜਿਹੜੀ ਆਪਾਂ ਗੱਭਣ ਵੱਛੀ ਵੇਖੀ ਜਾਂਦੇ ਆ,
ਇਹ ਬਈ ਡੈਨਮਾਰਕ ਆ, 40 116 ਦੀ ਆਪ ਆ, ABS ਦੇ ਰਮਾਡਾ ਤੋਂ ਗੱਭਣ ਆ ਇਹ। ਖੀਰੀ ਆ ਮੂੰਹ ਤੋਂ ਵੀ, 3 ਮਹੀਨੇ ਦੀ ਚੈੱਕ ਪਾਸ ਵੀਰੇ, ਚਾਰ ਥਣ, ਪੰਜਵਾਂ ਕੋਈ ਨਹੀਂ ਵੀਰੇ।
ਤੇ ਕਿੰਨੇ ਮੂੰਹੋਂ ਖੀਰੀ, ਕਿੰਨੇ ਚਿਰ ਦੀ ਗੱਭਣ? ਸਾਂਭੀ ਬੜੀ, ਸਾਂਭੀ ਬੜੀ ਆ ਹਨਾ ਕਿਸੇ ਨੇ।
ਬਹੁਤ ਜ਼ਿਆਦਾ ਫਾਰਮ 'ਚ ਲਈ ਹੈ ਜੀ ਬਈ ਬੂਟੇ।
ਓਕੇ, ਲਿਆਓ ਜੀ ਇਹਨੂੰ ਵੀ ਕੱਢੋ ਬਾਹਰ।
ਦੇਖ ਬਈ ਯਾਰ,
ਕੱਦ ਫੁੱਲ ਯਾਰ। ਬਾਕੀ ਗੱਭਣ ਕਿੰਨੇ ਚਿਰ ਦੀ ਬਾਈ?
ਗੱਭਣ 3 ਮਹੀਨਿਆਂ ਦੀ ਬਈ।
ਮੈਂ ਕਹਿੰਦਾ ਯਾਰ ਅਸਤਰ ਦਾ ਬੱਚਾ ਦੇਖ ਯਾਰ ਹਨਾ, ਹਾਈਟ 4।
ਹਾਈਟ ਚੈੱਕ ਕਰਾ ਦੇ ਬੂਟੇ, ਲੈ ਕੁਆਲਿਟੀ ਸੁਮੀ ਕੋਈ ਪੇਟਲ ਨਹੀਂ ਗੀ। ਫੇਸ ਫੂਸ ਦਿਖਾ ਦੇ ਲੈ, ਬੋਦੀ ਬਾਦੀ ਦਿਖਾ ਦੇ ਲੈ ਬਈ। ਹਜੇ ਮੰਨ ਕੇ ਚੱਲ ਬੂਟੇ ਕੱਦ ਦੇ ਲੈ, ਮੇਰੇ ਮੋਢਿਆਂ ਤਾਂ ਹੀ ਆਉਂਦੀ ਆ।
ਚਾਰ ਬਾਕੀ ਦਾ ਫੁੱਲ ਕੱਦ, ਬੋਦੀ ਬਾਦੀ ਪੂਰੀ ਫੁੱਲ ਹੈ ਜੀ।
ਬਹੁਤ ਚੰਗੀ ਆ ਬੂਟੇ ਲੈ
ਓਕੇ ਜੀ, ਆ ਦੇਖੋ ਜੀ, ਥਣ ਦਿਖਾ ਦਈਏ ਤੁਹਾਨੂੰ, ਚਾਰੇ ਥਣ ਆ ਦੇਖੋ ਜੀ। ਓਕੇ, ਲੈ ਚੱਲ ਵੀਰ। ਤੇ ਮੂੰਹੋਂ ਖੀਰੀ।
ਖੀਰੀ ਬਈ।
ਤੇ ਕਿੰਨੇ ਚਿਰ ਦੀ ਚੈੱਕ ਪਾਸ ਆ ਬਾਈ ਇਹ?
ਇਹ 3 ਮਹੀਨੇ ਦੀ ਬੂਟੇ ਆਪਣੀ ਕਰਾਈ ਆ, ਵੀਡੀਓ ਬਕਾਇਦਾ ਬਣਾਈ ਆ।
3 ਮਹੀਨੇ ਦੀ ਆਪਣੀ ਕਰਾਈ ਵੀ ਆ?
ਬਾਕੀ ਜਿਹੜਾ ਵੀ ਮੇਰਾ ਭੈਣ ਭਰਾ ਕੋਈ ਲੈਂਦਾ ਉਹਦੀ ਚੈੱਕ ਕਰਾ ਕੇ ਲੈ ਜਾ।
ਓਕੇ, ਚੈੱਕ ਕਰਾ ਕੇ ਲੈ ਜੇ।
ਜੇ ਕੋਈ ਆਨਲਾਈਨ ਵੀ ਆਉਂਦਾ ਆਪਣੀ ਗਾਰੰਟੀ ਤੇ ਚੈੱਕ ਵੀਰੇ ਕਰਾਈ ਆ, ਵੀਡੀਓ ਬਣਾਈ ਵੀ ਬਕਾਇਦਾ ਚੈੱਕ ਕਰਾਉਂਦੇ।
ਗਾਰੰਟੀ ਹੈ, ਚੈੱਕ ਦੀ ਗਾਰੰਟੀ ਆ, ਚੈੱਕ ਦੀ ਗਾਰੰਟੀ ਆ, ਥਣਾਂ ਦੀ ਗਾਰੰਟੀ ਆ ਚਾਰਾਂ ਦੀ।
ਥਣਾ ਦੀ ਗਾਰੰਟੀ 4, ਕੋਈ ਪੰਜਵੀਂ ਫੋੜ ਛਾਂਗ ਨਹੀਂ।
ਓਕੇ,
ਬਾਕੀ ਛੋਟੀ ਵੱਡੀ ਦੇਖ ਲੈ ਬੂਟੇ, ਦੀਂਦਾ ਨਹੀਂ ਪਹਿਲੇ ਪਾਸੇ ਖੜਾ ਹਜੇ ਤਾਂ।
ਫੁੱਲ ਹਾਈਟ ਆ ਯਾਰ, ਕਿਸੇ ਪਾਸੋਂ ਖੁੰਝੀ ਨਹੀਂ।
ਬਾਕੀ ਕੱਦ ਕਰਨਾ ਬੂਟੇ ਨੇ ਹੋਰ ਬਈ।
ਤੇ ਬਾਈ ਡਿਮਾਂਡ ਇਹਦੀ?
ਡਿਮਾਂਡ ਬਈ ਬੂਟੇ ਦੀ ਬਾਹਲੇ ਨਹੀਂ ਮੰਗਣੇ ਆਪਾਂ, ਆ ਲੈਣ ਦੇਣ ਚ ਵਾਲਾ ਮੁੱਲ ਰੱਖਿਆ ਇਹਦਾ।
ਕਿੰਨਾ?
ਐਵੇਂ ਤਾਂ ਕੋਈ 50 ਨਹੀਂ ਕੋਈ 45 ਨਹੀਂ, ਬਸ ਲੈਣ ਦੇਣ ਹੀ ਦੇਣੀ ਆ। ਇਹ 39,000 ਦੀ ਵੱਢ ਦੇਣੀ ਆ, 40 ਚੋਂ 1000 ਛੋਟ ਹੀ ਹੈ ਇਹਦੀ ਬਈ।
1 ਘੱਟ 40 ਦੀ। ਬਹੁਤ ਜਾਇਜ਼ ਰੇਟ ਆ ਹਨਾ।
ਜਾਇਜ਼ ਆ ਬਈ, ਅਗਲਾ 35 40 40 ਦੀਆਂ ਫੰਡਰਾਂ ਵਸੀਆਂ ਵੇਚੀ ਜਾਂਦਾ।
ਹੁਣ ਲਾ ਵੀਰੇ ਆ ਗਈ ਫੇਰ, ਕਿਹੜਾ ਸੂਆ ਸੂੰਦੀ ਆ?
ਇਹ ਗਾਂ ਗੱਭਣ ਆ ਬਈ, ਇਹ ਦੂਜਾ ਸੂਆ ਸੂੰਦੀ ਆ ਬੂਟੇ, ਕਹਿਣ ਨੂੰ ਚਾਹੇ ਕੋਈ ਤੀਜੇ ਮੰਨ ਕੇ ਲੈ ਜਾ, ਆਪਾਂ ਨੂੰ ਕੋਈ ਨਹੀਂ।
ਦੂਜਾ। ਓਕੇ ਯਾਰ, ਥਣ ਭਾਂਡੇ ਦੀ ਬੜੀ ਸਾਫ ਆ।
ਬਹੁਤ ਸਾਫ ਆ। ਬਾਕੀ ਬੂਟੇ ਢਿੱਲ ਢੁੱਲ ਦਿਖਾ ਦੇ ਲੈ ਬਈ।
ਆਹ ਦੇਖੋ ਜੀ।
ਦੁੱਧ ਵੀ ਬੈਠ ਦੇ ਦਿੱਤਾ 17 18 ਕਿਲੋ ਪਹਿਲਾਂ।
ਓਕੇ, ਥਣ ਕੱਲਾ ਕੱਲਾ ਹਨਾ।
ਥਣ ਕੱਲਾ ਕੱਲਾ ਬਈ।
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਕਿੰਨਾ ਕੁ ਦੁੱਧ ਦੇ ਦੂ ਐਤਕੀ ਫਿਰ?
ਦੁੱਧ ਦੇ ਬੂਟੇ ਮੰਨ ਕੇ ਚੱਲ ਬਈ 18 ਤੋਂ 20 ਦੇ ਲੀਟਰ ਦੇ ਵਿੱਚ ਵਿੱਚ।
ਜਮਾ ਦੇ ਦੇਣਾ। ਤੇ ਰੇਟ ਕੀ ਆ ਗਿਆ ਬਾਈ ਇਹਦਾ?
ਰੇਟ ਬਸ ਇਹਦਾ ਛੋਟਾ ਹੀ ਰੱਖਣਾ ਆਪਾਂ, ਕੋਈ 70 ਨਹੀਂ ਕੋਈ 75 ਨਹੀਂ, 66,000 ਮੁੱਲ ਆ, 1000 ਛੋਟ 65 ਦੀ ਦੇ ਦੇਣੀ ਆ।
ਜਮਾ ਯਾਰ ਜਾਇਜ਼ ਰੇਟ ਜਾ, ਵਜਨ ਵਾਲੀ ਬੈੜ ਹੈਗੀ HF।
ਵਜਨ ਵਾਲੀ ਬੈੜ ਆ ਬਈ, ਲੋਕੀ ਅਜੇ 75 75,000 ਦੀਆਂ ਵੇਚੀ ਜਾਂਦੇ ਆ।
ਜਮਾ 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 ਸੱਚੀਆਂ ਗੱਲਾਂ ਲੈ ਚਲੋ ਜੀ। ਚੰਗੀ ਕੁਆਲਿਟੀ ਜੀ, ਫੇਸ ਦੀ ਕੁਆਲਿਟੀ ਚ।
ਬਾਕੀ ਫੇਸਬੁੱਕ ਦਿਖਾ ਦੇ, ਕੋਈ ਗਾਂ ਪਾਣੀ ਜਿੱਥੇ ਮਰਜ਼ੀ ਛੱਡ ਦੇ, ਕੋਈ ਲੰਗ ਲੱਪੜੇ ਦਾ ਨਹੀਂ ਹੈਗਾ। ਲੈ
ਓਕੇ ਆ, ਮੈਂ ਕਿਹਾ ਯਾਰ ਕੋਈ ਗੱਲਬਾਤ ਹੈ ਹੀ ਨਹੀਂ ਇਹ ਜੀ। ਆਹ ਦੇਖੋ ਜੀ, ਜਾਇਜ਼ ਰੇਟ ਮੰਗਿਆ ਬਾਈ ਨੇ। ਲਾਸਟ ਤੇ ਤੁਹਾਨੂੰ ਸੂਈ ਵੀ ਦਿਖਾ ਦਿਆਂਗੇ ਇੱਕ, ਮੁੱਲ ਉਹਦਾ ਵੀ ਵਿੱਚ ਹੀ ਕਰਾ ਦਿਆਂਗੇ ਜੀ। ਕਿੰਨੇ ਮੰਗੇ ਜੀ ਤੁਹਾਨੂੰ ਇਹਦੇ?
ਇਹਦਾ ਮੁੱਲ ਬਸ ਬੂਟੇ ਲੈਣ ਦੇ 65,000 ਆ, ਮੁੱਲ 66 ਕਰਾ ਲਾ, ਬਸ 65 ਦੀ ਦੇ ਦਾਂਗੇ, ਛੋਟੀ ਕਰਦੀ ਹੈ।
ਓਕੇ, ਸੀਲ ਸਾਊ ਵਾਲੀ ਆ ਯਾਰ ਹਨਾ।
ਬਹੁਤ ਸੀਲ ਠੰਡੀ ਆ ਬੂਟੇ ਲੈ ਬਈ। ਆਹ ਦੇਖ, ਬਾਕੀ ਦੁੱਧ ਵਾਲੀ ਨਸਲ ਆ,
ਓਕੇ ਓਕੇ ਓਕੇ। ਤੇ ਜਿੱਦੇ ਤਿਆਰ ਹੋ ਗਈ ਕਰਮਾ ਇਹਨੇ ਲੇਵਾ ਹਨਾ, ਤੇ ਹੁਣ ਵੀਰੇ HF ਬੱਚੀ ਫੇਰ ਆ ਗਈ।
ਉਹਦੇ ਬਈ ਇਹ ਚਾਰ ਦੰਦ ਦਾ ਵੀ ਬੂਟੇ।
ਚਾਰ ਦੰਦ ਆ ਗਈ। ਤੇ ਕਿੰਨਾ ਬਾਈ, ਕਿੱਦੇ ਦੀ ਸੂਈ ਆ, ਕਿੰਨਾ ਮਿਲਣ ਵਾਲਾ?
ਵੀਰੇ ਸੂਈ ਇਹਨਾਂ ਨੂੰ ਹੋ ਗਏ ਅੱਜ 7 ਦਿਨ ਪੂਰੇ ਬੂਟੇ।
7 ਦਿਨਾਂ ਦੇ। ਆ ਲੀਰਾ ਲੀਰਾ ਦੇਖ ਲਾ। ਸੀਲ ਬਹੁਤ ਆ ਯਾਰ।
ਭਾਲ ਹੈਗੀ ਆ। ਇਹ ਥੋੜੀ ਜਿਹੀ ਉਹਨੂੰ ਬੂਟੇ, ਮੈਂ ਕਹਿੰਦਾ ਬਈ ਲੱਤ ਲੁੱਤ ਦਾ ਕੋਈ ਚੱਕਰ ਨਹੀਂ ਆਈ ਬਈ, ਬੱਚਾ ਲਾਉਣਾ ਲਾ।
ਆ ਦੇਖੋ ਜੀ, ਤੋਰਾ ਤਾਰਾ ਕਰ ਲਓ ਚੈੱਕ ਇਹਦਾ, ਇੱਕ ਨੰਬਰ ਆ, ਚੰਗੀ ਵੱਛੀ ਆ ਗਈ। ਕਿੰਨਾ ਦੁੱਧ ਦੱਸਿਆ ਬਾਈ ਹੁਣ?
ਹੋਰ ਆ। ਅੱਜ ਆਪਾਂ ਪੰਜ ਛੇ ਨਗ ਦਿਖਾਏ ਆ, ਹਾਈਟ ਕਰਨ ਨੂੰ ਤਾਂ ਹਿਸਾਬ ਲਾ ਲਾ ਵੀ ਕੋਈ ਛੋਟੀ ਨਹੀਂ।
ਛੋਟੀ ਨਹੀਂ ਕੋਈ, ਚੰਗੀ ਆ ਨਾ ਸਾਰੇ।
ਚੰਗੀ ਵੀਰੇ, ਚੰਗੀ।
ਓਕੇ।
ਲੋਕਲ ਘਰੋਂ ਲਈ ਐ, ਕੋਈ ਫਾਰਮ ਚੋਂ ਨਹੀਂ ਲਈ।
ਕਿੰਨੇ ਪੈਸੇ ਇਹਦੇ?
ਇਹਦਾ ਬੂਟੇ ਮੁੱਲ ਕਰਾਉਣ ਨੂੰ ਕਰਾ ਲਾ ਕੋਈ 90 ਚਾਹੇ ਕਰਾ ਲਾ 95, 85,000 ਚੋਂ ਛੋਟ ਹੀ ਕਰ।
ਦੁੱਧ ਕਿੰਨਾ ਰੈਡੀ ਵਾਲਾ ਅੱਜ?
ਦੁੱਧ ਬਈ ਹੁਣ ਜਿਹੜਾ ਮਰਜੀ ਦੋ ਟਾਈਮ ਮੇਰਾ ਭਰਾ ਚਾਰ ਟਾਈਮ ਕੋਈ ਚੋ ਕੇ ਲਿਜਾ ਸਕਦਾ।
ਹੂੰ।
ਹਜੇ 16 17 ਲੀਟਰ ਦੁੱਧ ਹੀ ਆ, ਐਵੇਂ ਬੋਲਾ ਨਹੀਂ ਕਹਿਣ ਦਾ ਫਾਇਦਾ ਨਹੀਂ। ਹਜੇ ਕੜ ਕੁੜ ਚੱਲੂ, 20 ਕਿਲੋ ਦੁੱਧ ਦੇ ਦੂ ਬੈੜ ਮੌਜ।
ਦੁੱਧ ਹੀ ਓਕੇ ਜੀ। ਦੇ ਦੇਣਾ, ਦੇ ਦੇਣਾ, ਜਮਾ ਦੇ ਦੇਣਾ। ਬਾਕੀ ਦਾ ਡੱਬੀ ਪ੍ਰਿੰਟਦਾਰ ਵੱਛੀ, ਮਗਰ ਵੱਛਾ ਬਾਈ ਇਹਦੇ?
ਮਗਰ ਵੱਛਾ ਬਾਈ ਇਹ।
ਓਕੇ ਜੀ, ਮਗਰ ਵੱਛਾ। 85,000 ਚੋਂ ਮਾਣ ਤਾਨ ਤੁਹਾਡਾ ਹੋ ਜਾਣਾ। ਦੁਪਹਿਰ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਆ, 4 ਤੇ 4:30 ਵਿੱਚ ਇਹ ਵੀਡੀਓ ਅਪਲੋਡ ਵੀ ਹੋ ਜਾਣੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਸਾਰੇ ਨਗ ਤੁਹਾਨੂੰ ਕੱਲੀ ਕੱਲੀ ਦੀ ਜਾਣਕਾਰੀ ਲੈ ਕੇ ਦਿੱਤੀ।
ਬਾਈ, ਮੈਂ ਕਹਿੰਦਾ ਵੀ ਆਪਦੀ ਨਿਗਾਹ ਨਾਲ ਤਾਂ ਕੋਈ ਜਾਨਵਰ ਮਾੜਾ ਲਿਆ ਨਹੀਂ, ਬਾਕੀ ਭਾਅ ਚ ਆ ਸਾਰੇ ਹਨਾ ਬਾਈ।
ਮਾੜਾ ਨਹੀਂ, ਓਕੇ।
ਆ ਵੀ ਬੈਠਦਾ ਨਾ ਥੋੜਾ ਜਿਹਾ, ਮੈਂ ਤਾਂ ਗੁਪਤ ਰੱਖਿਆ ਬਾਈ।
ਹੂੰ। ਹੂੰ।
ਐ ਭਾ ਇਹਦਾ ਹੀ ਬਹੁਤ ਲੋਟ ਆ, ਕੋਈ ਲੱਖ ਸਵਾ ਲੱਖ ਵਾਲਾ ਮੁੱਲ ਨਹੀਂ ਹੈਗਾ।
ਉਹ ਜਾਇਜ਼ ਹੀ ਹੋ।
ਜਾਇਜ਼ ਹੀ ਮੁੱਲ ਆ, ਪਰ ਇਹ ਕਈ ਬੰਦਾ ਵੇਚਣ ਵਾਲਾ ਹੁੰਦਾ ਬਾਈ।
ਓਕੇ ਜੀ ਓਕੇ। ਵੱਛੀ ਚੰਗੀ ਬਹੁਤ ਆ ਹਨਾ।
ਬਹੁਤ ਚੰਗੀ ਆ ਬਾਈ, ਲੈ ਲੀਵਾ ਲੂਵਾ ਦਿਖਾ ਦੇ।
ਜਰੂਰ ਕਰਿਓ ਬਾਈ ਨੂੰ ਸੰਪਰਕ, ਉਵੇਂ ਨਹੀਂ ਗੱਲ ਹੈਗੀ ਵੀ ਕੋਈ ਬਾਹਲੇ ਮੰਗੀ ਜਾਊ, ਜਾਇਜ਼ ਰੇਟ 'ਚ ਹੀ ਮਿਲਣੀ ਹੈ ਵੀ ਤੁਹਾਨੂੰ।
ਬਸ ਬੂਟੇ ਯਾਰ ਬਈ ਦੇਖਾ 5-7 ਪਸ਼ੂ ਲਿਆਏ ਆ, 6-7 ਹਜ਼ਾਰ ਰੁਪਇਆ ਬਣ ਗਿਆ ਵਾਧੂ ਆ।
ਹੂੰ।
ਢਿੱਡ ਤਾਂ ਭਰਨਾ ਹੀ ਨਹੀਂ ਕੋਈ, ਚਾਹੇ ਲੱਖ ਬਣਾ ਲਾ।
ਵਾਧੂ ਆ, ਕਿੰਨੇ ਨਹੀਂ ਭਰਨਾ, ਭਰਨਾ ਹੀ ਨਹੀਂ, ਇਹ ਤਾਂ ਰੋਟੀਆਂ ਨੇ ਭਰਨਾ ਢਿੱਡ ਤਾਂ ਬਾਈ।
ਇਹ ਤਾਂ ਸਹੀ ਗੱਲ ਆ ਬਈ।
ਤੇ ਜਰੂਰ ਕਰਿਓ ਬਾਈ ਨਾਲ ਸੰਪਰਕ, ਜਿੰਨੇ ਵੀ ਨਗ ਸੀ ਸਾਰਿਆਂ ਦੀ ਤੁਹਾਨੂੰ ਜਾਣਕਾਰੀ ਲੈ ਕੇ ਦੇਤੀ। ਨੰਬਰ ਬਾਈ ਤੁਹਾਨੂੰ ਫੇਰ ਬੋਲ ਦੇ।
ਨੰਬਰ ਬਾਈ ਬੂਟੇ ਹੈਗਾ 86990 99728, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ।
ਧੰਨਵਾਦ।